ਇਹ ਜਿਹੜੀ ਮਾਈਨਿੰਗ ਆ ਇੱਕ ਨੰਬਰ ਦੇ ਵਿੱਚ ਆ। ਜੇ ਮਾਈਨਿੰਗ ਇੱਕ ਨੰਬਰ ਦੇ ਵਿੱਚ ਸੀਗੀ, ਫਿਰ ਇਹ ਕੱਢ ਕੇ ਲੈ ਕੇ ਜਾਂਦੇ। ਇਹਨਾਂ ਨੇ ਕਿਉਂ ਢੇਰੀ ਰਸਤੇ ਦੇ ਵਿੱਚ ਟਿੱਪਰ ਕਰਕੇ ਕਿਉਂ ਭੱਜੇ ਆਏ? ਇਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਮਾਈਨਿੰਗ ਆ, ਇਹ ਸਾਰੀ ਦੋ ਨੰਬਰ ਦੀ ਮਾਈਨਿੰਗ ਹੋ ਰਹੀ ਆ। ਤੇ ਨਵਾਂ ਸ਼ਹਿਰ ਸਾਰਿਆਂ ਨੂੰ ਦਿੱਤੀਆਂ ਦਰਖਾਸਤਾਂ ਤੇ ਉਲਟਾ ਸਮਕਾ ਸਾਡੇ ਤੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਆ ਵੀ ਤੁਸੀਂ ਟੱਕ ਨੂੰ ਚੱਲਣ ਦਿਓ। ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ ਹੈ ਤੇ ਵੱਲੋਂ, ਬੀਡੀਪੀਓ ਸਾਹਿਬ ਵੱਲੋਂ ਸਾਨੂੰ ਵੀ ਤੁਸੀਂ ਇਹਨਾਂ ਨੂੰ ਚਲੋ, ਉਹ ਵੀ ਉਹ ਵੀ ਸਾਨੂੰ ਕਹਿੰਦੇ ਆ ਵੀ ਤੁਸੀਂ ਅਸੀਂ ਅਗਰ ਤੁਸੀਂ ਟਿੱਪਰਾਂ ਨੂੰ ਰੋਕਦੇ ਆ, ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਜਿਹੜੇ ਪੇਪਰ ਆ ਜੀ, ਇਹ ਸਾਨੂੰ ਬਲਾਕ ਵਿਕਾਸ ਦੇ ਪੰਚਾਇਤ ਅਫਸਰ ਲੁਧਿਆਣਾ, ਉਹਨਾਂ ਵੱਲੋਂ ਸਾਡੀ ਗ੍ਰਾਮ ਪੰਚਾਇਤ ਨੂੰ ਚਿੱਠੀ ਕੱਢੀ ਗਈ ਆ ਵੀ ਜਿਹੜੀ ਇੱਥੇ ਇਹ ਇਹਦਾ ਕੰਮ ਚੱਲ ਰਿਹਾ ਮਾਈਨਿੰਗ ਦਾ, ਵੀ ਇਹਦੇ ਵਿੱਚ ਪਿੰਡ ਵਾਸੀ ਰੁਕਾਵਟ ਪਾਉਂਦੇ ਆ, ਵੀ ਤੁਸੀਂ ਇਹਨਾਂ ਨੂੰ ਸਮਝਾ ਬੁਝਾ ਕੇ ਇਹਨਾਂ ਨੂੰ ਬਿਠਾਓ। ਅਗਰ ਇਹ ਨਹੀਂ ਬਹਿੰਦੇ ਆ, ਇਹ ਸਰਕਾਰ ਦੇ ਕੰਮ 'ਚ ਰੁਕਾਵਟ ਪਾਉਣਗੇ ਤਾਂ ਤੁਹਾਡੇ ਖਿਲਾਫ, ਤੁਹਾਡੀ ਪੰਚਾਇਤ ਦੇ ਖਿਲਾਫ ਇਹਨਾਂ ਦੇ ਵਿਭਾਗੀ ਕਾਰਵਾਈ ਕੀਤੀ ਜਾਊਗੀ। ਬੰਦ ਕਰਦੇ ਆ ਜਾਂ ਨਹੀਂ ਕਰਦੇ, ਜਾਂ ਮੈਂ ਮੰਤਰੀ ਸਾਹਿਬ ਨਾਲ ਗੱਲ ਕਰਦਾ, ਨਹੀਂ ਕਰਦੇ, ਕਿਉਂਕਿ ਸਾਰੇ ਕਾਣੇ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ। ਸੋ ਦੋਸਤੋ, ਅੱਜ ਮੈਂ ਪਹੁੰਚਿਆ ਜੀ ਪਿੰਡ ਗੜੀ ਤੋਗੜ ਵਿਖੇ, ਜਿੱਥੇ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਨਾਲ ਰੇਤੇ ਦੇ ਭਰ ਭਰ ਕੇ ਟਿੱਪਰ ਲੰਘਦੇ ਹਨ ਅਤੇ ਸਤਲੁਜ ਦਰਿਆ ਦੇ ਵਿੱਚ ਟੱਕ ਲੱਗਿਆ ਹੋਇਆ, ਉਹ ਮਾਈਨਿੰਗ ਜਾਇਜ਼ ਹੈ ਜਾਂ ਨਾਜਾਇਜ਼ ਹੈ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤੜਕੇ ਸਵੇਰੇ ਛੇ ਵਜੇ ਦਾ ਸਰਪੰਚ ਬੂਟਾ ਸਿੰਘ ਤੋਗੜ ਦਾ ਮੈਨੂੰ ਫੋਨ ਆਇਆ ਸੀ ਕਿ ਕਾਬਲ ਸਿੰਘ ਜੀ, ਇੱਥੇ ਸੌ ਡੇਢ ਸੌ ਟਿੱਪਰ ਅਸੀਂ ਰੋਕ ਕੇ ਰੱਖਿਆ ਹੋਇਆ, ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ ਅਤੇ ਦਿਨ ਰਾਤ ਚੱਲਣ ਕਰਕੇ ਸਾਡੇ ਬੱਚਿਆਂ ਨੂੰ ਇੱਥੇ ਸਕੂਲ ਦੇ ਵਿੱਚ ਆਉਣ ਜਾਣ ਵਿੱਚ ਵੀ ਬੜੀ ਦਿੱਕਤ ਆਉਂਦੀ ਹੈ ਅਤੇ ਸਾਡਾ ਸੌਣਾ ਵੀ ਮੁਹਾਲ ਕੀਤਾ ਪਿਆ, ਸਾਡੀਆਂ ਨੀਂਦਾਂ ਹਰਾਮ ਕੀਤੀਆਂ ਪਈਆਂ। ਸੋ ਆਓ, ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਖੜੇ ਹਨ, ਸਰਪੰਚ ਸਾਹਿਬਾਨ ਖੜੇ ਨੇ, ਪੰਚ ਸਾਹਿਬਾਨ ਖੜੇ ਹਨ ਅਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਸਾਹਿਬਾਨ ਦੇ ਉਹਨਾਂ ਦੇ ਕਿਸਾਨ ਆਗੂ ਖੜੇ ਹਨ। ਸੋ ਆਪਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਨਾਲ, ਸਰਪੰਚ ਬੂਟਾ ਸਿੰਘ ਜੀ ਨਾਲ। ਸਰਪੰਚ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਮੈਨੂੰ ਛੇ ਵਜੇ ਜੀ ਫੋਨ ਕੀਤਾ ਸੀਗਾ ਕਿ ਸਾਡੇ ਕੋਲ ਆ ਕੇ ਕਵਰੇਜ ਕਰਕੇ ਜਾਓ, ਕੀ ਕਾਰਨ ਬਣਿਆ ਜੀ?
ਕਾਰਨ ਇਹ ਆ ਜੀ, ਇੱਥੇ ਸਾਡੇ ਨਾਲ ਕਈ ਦਿਨਾਂ ਤੋਂ ਮਾਈਨਿੰਗ ਚੱਲ ਰਹੀ ਸੀਗੀ ਤੇ ਸਾਡੀ ਕਈ ਵਾਰ ਇਹਨਾਂ ਦੇ ਨਾਲ ਕਾਫੀ ਬਹਿਸ ਵਸਈਆ ਵੀ ਹੋਇਆ ਠੇਕੇਦਾਰਾਂ ਦੇ ਨਾਲ, ਤੇ ਪਰ ਇਹ ਨਹੀਂ ਸੁਣਦੇ।
ਹੂੰ
ਜਿਹੜੀ ਇਹ ਮਾਈਨਿੰਗ ਹੋ ਰਹੀ ਹੈ, ਇਹ ਸਾਰੀ ਅਨਲੀਗਲ ਆ। ਇਹ ਜਿਹੜੀ ਮਾਈਨਿੰਗ ਕਰਦੇ ਆ, ਇਹ ਰਾਤ ਨੂੰ ਕਰਦੇ ਆ, ਤਕਰੀਬਨ ਦਸ ਗਿਆਰਾਂ ਵਜੇ ਸ਼ੁਰੂ ਕਰ ਦਿੰਦੇ ਆ। ਉੱਤੋਂ ਭਰ ਕੇ ਜਿਹੜੇ ਟਿੱਪਰ ਨਿਕਲੇ ਆ, ਇਹ ਰਾਤ ਨੂੰ ਬਾਰਾਂ ਕੁ ਵਜੇ ਦੇ, ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਇਹ ਨਿਕਲਣੇ ਸ਼ੁਰੂ ਕਰ ਦਿੰਦੇ ਆ। ਦੇਖੋ, ਇਹ ਸਾਡਾ ਪਿੰਡ ਆ, ਸਾਡੀ ਸੜਕ ਵੀ ਛੋਟੀ ਆ, ਸਾਡੇ ਸਕੂਲ ਆ, ਬੱਚਿਆਂ ਨੇ ਵੀ ਸੌਣਾ ਹੁੰਦਾ, ਹੋਰ ਜਿਹੜੇ ਬੰਦੇ ਆਲੇ ਦੁਆਲੇ ਸ਼ਹਿਰ ਜਾਂਦੇ ਆ ਵਿਚਾਰੇ ਦਿਹਾੜੀ ਦੱਪਾ ਕਰਦੇ, ਉਹਨਾਂ ਨੇ ਵੀ ਸੌਣਾ ਹੁੰਦਾ। ਪਰ ਇਹ ਸਾਰੀ ਰਾਤ ਟਿੱਪਰ ਚੱਲਦੇ ਆ। ਇਹਨਾਂ ਨੇ ਸਾਡਾ ਇੱਥੇ ਰਹਿਣਾ ਦੁੱਭਰ ਕੀਤਾ ਪਿਆ, ਇਹਨਾਂ ਨੇ ਜੀਣਾ ਮੁਹਾਲ ਕੀਤਾ ਪਿਆ ਸਾਡਾ ਜੀ ਇੱਥੇ, ਕਿਉਂਕਿ ਸਾਰੀ ਰਾਤ ਦਿਨੇ ਬੰਦਾ ਸਾਰਾ ਦਿਨ ਕੰਮ ਕਰਦਾ, ਰਾਤ ਨੂੰ ਦੋ ਘੜੀ ਆਰਾਮ ਕਰਨਾ ਹੁੰਦਾ, ਉਹ ਵੀ ਨਹੀਂ ਮਿਲਦਾ ਹੈਗਾ ਜੀ। ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਬੱਚੇ ਆ, ਬੱਚਿਆਂ ਦੇ ਮੂਹਰੇ ਮਾਰਚਾਂ ਦੇ ਵਿੱਚ ਇਮਤਿਹਾਨ ਸ਼ੁਰੂ ਹੋ ਜਾਣੇ ਆ, ਇਸ ਖੜਕੇ ਦੇ ਵਿੱਚ ਸਾਡੇ ਬੱਚੇ ਵੀ ਨਹੀਂ ਪੜ੍ਹ ਪਾਉਂਦੇ ਹੈਗੇ। ਇੱਥੋਂ ਨੀਂਦੇ ਰਹਿੰਦੇ ਆ ਬੱਚੇ, ਜਾ ਕੇ ਸਕੂਲ ਦੇ ਵਿੱਚ ਸੌਂ ਜਾਂਦੇ ਆ। ਉੱਥੇ ਜਾ ਕੇ ਸਾਨੂੰ ਟੀਚਰ ਬੋਲਦੇ ਆ ਵੀ ਤੁਹਾਡੇ ਬੱਚੇ ਸਕੂਲ ਦੇ ਵਿੱਚ ਆ ਕੇ ਸੌਂਦੇ ਆ, ਪੜ੍ਹਾਈ ਨਹੀਂ ਕਰਦੇ ਹੈਗੇ।
ਤੋ ਇਸ ਦੇ ਸੰਬੰਧ ਵਿੱਚ ਜਿਹੜਾ ਹੁਣ ਰਾਤ ਇਹਨਾਂ ਨੇ ਮੈਨਿੰਗ ਕੀਤੀ ਸੀਗੀ, ਅਸੀਂ ਸਾਰੇ ਪਿੰਡ ਵਾਸੀ ਖੜੇ ਆ, ਗ੍ਰਾਮ ਪੰਚਾਇਤ ਖੜੀ ਆ, ਮੈਂਬਰ ਪੰਚਾਇਤ ਸਾਰੇ ਖੜੇ ਆ। ਸੋ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸਾਡੇ ਪ੍ਰਧਾਨ ਮੰਡ ਸਾਹਿਬ ਵੀ ਇੱਥੇ ਖੜੇ ਆ, ਸੁਲੱਖਣ ਸਿੰਘ ਜੀ। ਤੇ ਅਸੀਂ ਰਾਤ ਤਕਰੀਬਨ ਸਾਢੇ ਗਿਆਰਾਂ ਬਾਰਾਂ ਵਜੇ ਦੇ ਇਹ ਟਿੱਪਰ ਰੁਕੇ ਹੋਏ ਸੀਗੇ। ਤੇ ਹੁਣ ਸਵੇਰੇ ਜਦੋਂ ਪਤਾ ਇਹਨਾਂ ਨੂੰ ਲੱਗਿਆ ਠੇਕੇਦਾਰਾਂ ਨੂੰ, ਉਹ ਸਾਰੇ ਆਏ, ਇਹਨਾਂ ਨੇ ਫਟਾਫਟ ਆਪਦੇ ਜਿਹੜੇ ਟਿੱਪਰ ਸੀਗੇ ਉਹ ਖਾਲੀ ਕਰਾ ਲਏ, ਬਹਿ ਕੇ ਲੈ ਗਏ ਇੱਥੇ ਸਾਰੇ ਬੰਨ ਨੂੰ, ਦਰਿਆ ਨੂੰ ਬਹਿ ਕੱਢ ਲਏ ਜੀ ਇਹਨਾਂ ਨੇ ਇੱਧਰ, ਕਿਉਂਕਿ ਅਸੀਂ ਰੋਕੇ ਹੋਏ ਸੀਗੇ। ਅਗਰ ਇਹ ਸਾਨੂੰ ਇਹ ਗੱਲ ਕਹਿੰਦੇ ਆ ਵੀ ਇਹ ਜਿਹੜੀ ਮੈਨਿੰਗ ਆ ਇੱਕ ਨੰਬਰ ਦੇ ਵਿੱਚ ਆ, ਜੇ ਮੈਨਿੰਗ ਇੱਕ ਨੰਬਰ ਦੇ ਵਿੱਚ ਸੀਗੀ ਫਿਰ ਇਹ ਕੱਢ ਕੇ ਲੈ ਕੇ ਜਾਂਦੇ, ਇਹਨਾਂ ਨੇ ਕਿਉਂ ਢੇਰੀ ਰਸਤੇ ਦੇ ਵਿੱਚ ਟਿੱਪਰ ਕਰਕੇ ਕਿਉਂ ਭੱਜੇ ਆਏ? ਇਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਮੈਨਿੰਗ ਆ ਇਹ ਸਾਰੀ ਦੋ ਨੰਬਰ ਦੀ ਮੈਨਿੰਗ ਹੋ ਰਹੀ ਆ। ਤੇ ਇਸ ਕਰਕੇ ਸਾਡਾ ਜਿਹੜਾ ਇੱਥੇ ਪਿੰਡ ਵਾਸੀਆਂ ਦਾ ਸਾਡਾ ਬਹੁਤ ਔਖਾ ਹੋਇਆ ਪਿਆ ਜੀ। ਸਾਡੇ ਸੜਕਾਂ ਨਹੀਂ ਹੈਗੀਆਂ, ਸਾਡੇ ਸੜਕਾਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ, ਤੋਂ ਬਹੁਤ ਔਖਾ ਹੁੰਦਾ ਜੀ ਇਸ ਟਾਈਮ।
ਤੇ ਪਹਿਲਾਂ ਤੁਸੀਂ ਕਈ ਵਾਰੀ ਧਰਨੇ ਲਾਏ ਸੀਗੇ ਤੇ ਉਹਦਾ ਕੋਈ ਹੱਲ ਨਹੀਂ ਨਿਕਲਿਆ ਉਸ ਵੇਲੇ?
ਨਹੀਂ, ਅਸੀਂ ਇਹਦੇ ਖਿਲਾਫ ਧਰਨੇ ਬਹੁਤ ਦਿੱਤੇ ਸੀਗੇ, ਸ਼ਿਕਾਇਤਾਂ ਵੀ ਦਿੱਤੀਆਂ, ਡੀਸੀ ਸਾਹਿਬ ਲੁਧਿਆਣਾ ਨੂੰ ਦਿੱਤੀਆਂ ਆ ਤੇ ਮੈਨਿੰਗ ਵਿਭਾਗ ਨੂੰ ਦਿੱਤੀਆਂ, ਡੀਸੀ ਸਾਹਿਬ ਨਵਾਂ ਸ਼ਹਿਰ, ਮੈਨਿੰਗ ਵਿਭਾਗ ਨਵਾਂ ਸ਼ਹਿਰ, ਸਾਰਿਆਂ ਨੂੰ ਦਿੱਤੀਆਂ ਦਰਖਾਸਤਾਂ। ਤੇ ਉਲਟਾ ਸਮਕਾ ਸਾਡੇ ਤੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਆ ਵੀ ਤੁਸੀਂ ਟੱਕ ਨੂੰ ਚੱਲਣ ਦਿਓ, ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ ਹੈਗੀ। ਇਹਦੇ ਸਬੰਧ ਵਿੱਚ ਸਾਨੂੰ ਨੋਟਿਸ ਵੀ ਕੱਢੇ ਗਏ ਆ ਔਰ ਨੋਟਿਸ ਵੀ ਸਾਨੂੰ ਕੱਢੇ ਗਏ ਆ ਸਾਡੀ ਪੰਚਾਇਤ ਵੱਲੋਂ, ਬੀਡੀਪੀਓ ਸਾਹਿਬ ਵੱਲੋਂ ਸਾਨੂੰ ਵੀ ਤੁਸੀਂ ਇਹਨਾਂ ਨੂੰ ਚੱਲੋ। ਉਹ ਵੀ ਉਹ ਵੀ ਸਾਨੂੰ ਕਹਿੰਦੇ ਆ ਵੀ ਤੁਸੀਂ ਅਸੀਂ ਅਗਰ ਤੁਸੀਂ ਟਿੱਪਰਾਂ ਨੂੰ ਰੋਕਦੇ ਆ, ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਸੋ ਨੋਟਿਸ ਸਾਡੇ ਕੋਲ ਆਏ ਹੋਏ ਆ, ਅਸੀਂ ਇਹਨਾਂ ਦਾ ਜਵਾਬ ਦੇਵਾਂਗੇ। ਅਸੀਂ ਵਕੀਲ ਆਪਦਾ ਹਾਇਰ ਕੀਤਾ ਹੋਇਆ, ਇਹਨਾਂ ਨੂੰ ਵਕੀਲ ਰਾਹੀਂ ਅਸੀਂ ਜਵਾਬ ਦੇਵਾਂਗੇ। ਅਸੀਂ ਪੰਚਾਇਤਾਂ, ਪੰਜਾਬ ਸਰਕਾਰ ਪੰਚਾਇਤਾਂ ਚੁਣਦੀਆਂ ਕਾਹਦੇ ਵਾਸਤੇ ਆ? ਵੀ ਅਗਰ ਕੋਈ ਪਿੰਡ ਦੇ ਵਿੱਚ ਗਲਤ ਕੰਮ ਹੁੰਦਾ ਤਾਂ ਪੰਚਾਇਤ ਉਹਦਾ ਵਿਰੋਧ ਕਰੇ। ਇੱਥੇ ਉਲਟੀ ਉਲਟਾ ਖੇਤ ਬਾੜ ਨੂੰ ਖਾਏ ਉਹ ਕੰਮ ਹੋਇਆ ਹੋਇਆ ਵੀ ਜੇ ਅਸੀਂ ਕਹਿੰਦੇ ਆ ਨਾ, ਅਸੀਂ ਡੱਕਦੇ ਆ, ਸਮਕਾ ਸਾਨੂੰ ਦੋਸ਼ੀ ਬਣਾਉਂਦੇ ਆ ਵੀ ਹਾਂ ਹਾਂ ਤੁਸੀਂ ਡੱਕਦੇ ਕਾਹਤੇ ਆ, ਵੀ ਸਾਡੀ ਤਾਂ ਪੰਚਾਇਤ ਦਾ ਕੰਮ ਹੁੰਦਾ ਹੈ ਡੱਕਣਾ, ਅਸੀਂ ਡੱਕਦੇ ਆ ਜੀ, ਸਾਡਾ ਹੱਕ ਬਣਦਾ ਡੱਕਣ ਦਾ।
ਜੀ।
ਤੇ ਉਲਟਾ ਸਾਨੂੰ ਧਮਕੀਆਂ ਦਿੰਦੇ ਆ ਵੀ ਤੁਹਾਡੀ ਪੰਚਾਇਤ ਅਸੀਂ ਸਸਪੈਂਡ ਕਰ ਦਾਂਗੇ। ਇਹ ਕਿੱਥੇ ਦਾ ਕਾਨੂੰਨ ਬਣ ਗਿਆ ਵੀ ਜੇ ਅਸੀਂ ਗਲਤ ਕੰਮ ਨੂੰ ਰੋਕ ਹੀ ਨਹੀਂ ਸਕਦੇ ਹੈਗੇ ਤਾਂ ਫਿਰ ਪੰਚਾਇਤਾਂ ਬਣਾਉਣ ਦਾ ਕੀ ਹਰਜ ਹੈ ਜੀ? ਕੀ ਪੰਚਾਇਤ ਇਹ ਇਸੇ ਕੰਮ ਵਾਸਤੇ ਪੰਚਾਇਤਾਂ ਰੱਖੀਆਂ ਵੀ ਗਲਤ ਬੰਦੇ ਦਾ ਸਾਥ ਦੇਵੋ? ਨਹੀਂ, ਸਾਡੇ ਤੋਂ ਇਹ ਕੰਮ ਨਹੀਂ ਜੀ ਹੋਣੇ ਹੈਗੇ। ਸਾਡੀ ਪੰਚਾਇਤ ਜਿੱਥੇ ਖੜੀ ਆ, ਅਸੀਂ ਸੱਚ ਦੇ ਨਾਲ ਖੜੇ ਆ ਔਰ ਨਾਲ ਹਮੇਸ਼ਾ ਡਟ ਕੇ ਖੜਾਂਗੇ ਜੀ।
ਤੇ ਜਿਹੜੇ ਪੇਪਰ ਤੁਸੀਂ ਹੱਥ ਵਿੱਚ ਚੱਕੇ, ਇਹ ਕਿਸ ਦੇ ਬਾਬਤ ਹੈ ਜੀ?
ਹਾਂਜੀ, ਇਹ ਇਹ ਜਿਹੜੇ ਪੇਪਰ ਆ ਜੀ, ਇਹ ਸਾਨੂੰ ਬਲਾਕ ਵਿਕਾਸ ਦੇ ਪੰਚਾਇਤ ਅਫਸਰ ਲੁਧਿਆਣਾ, ਉਹਨਾਂ ਵੱਲੋਂ ਸਾਡੀ ਗ੍ਰਾਮ ਪੰਚਾਇਤ ਨੂੰ ਚਿੱਠੀ ਕੱਢੀ ਗਈ ਆ ਵੀ ਜਿਹੜੀ ਇੱਥੇ ਇਹ ਇਹਦਾ ਕੰਮ ਚੱਲ ਰਿਹਾ ਮਾਈਨਿੰਗ ਦਾ, ਵੀ ਇਹਦੇ ਵਿੱਚ ਪਿੰਡ ਵਾਸੀ ਰੁਕਾਵਟ ਪਾਉਂਦੇ ਆ, ਵੀ ਤੁਸੀਂ ਇਹਨਾਂ ਨੂੰ ਸਮਝਾ ਬੁਝਾ ਕੇ ਇਹਨਾਂ ਨੂੰ ਬਿਠਾਓ, ਅਗਰ ਇਹ ਨਹੀਂ ਬਹਿੰਦੇ ਆ, ਇਹ ਸਰਕਾਰ ਦੇ ਕੰਮ 'ਚ ਰੁਕਾਵਟ ਪਾਉਣਗੇ ਤਾਂ ਤੁਹਾਡੇ ਖਿਲਾਫ, ਤੁਹਾਡੀ ਪੰਚਾਇਤ ਦੇ ਖਿਲਾਫ ਇਹਨਾਂ ਦੇ ਵਿਭਾਗੀ ਕਾਰਵਾਈ ਕੀਤੀ ਜਾਊਗੀ।
ਉਲਟਾ ਮਤਲਬ ਤੁਹਾਨੂੰ ਇਹ ਧਮਕੀ ਭਰੇ ਖਤ ਆਏ, ਲੈਟਰ ਆਏ ਆ।
ਹਾਂਜੀ, ਉਲਟਾ ਹਾਂ ਸਾਡੀ ਸਾਨੂੰ ਲੈਟਰ ਕੱਢਿਆ ਪੰਚਾਇਤ ਨੂੰ ਵੀ ਤੁਹਾਡੇ ਤੇ ਕਾਰਵਾਈ ਹੋਊਗੀ ਜੀ। ਦੱਸੋ ਜੀ, ਹੁਣ ਅਸੀਂ ਇਹਦਾ ਜਵਾਬ ਦੇਵਾਂਗੇ, ਅਸੀਂ ਵਕੀਲ ਆਪਦਾ ਕੀਤਾ, ਇਹਦਾ ਜਵਾਬ ਦੇਵਾਂਗੇ, ਅਸੀਂ ਕਾਨੂੰਨੀ ਤੌਰ ਤੇ ਜਵਾਬ ਦੇਵਾਂਗੇ ਜੀ।
ਹਾਂਜੀ।
ਤੇ ਤੁਹਾਡੇ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਬੰਧਿਤ ਦੋ ਤਿੰਨ ਇਹੋ ਜਿਹੇ ਲੀਡਰ ਜਿਹੜੇ ਹਰ ਵੇਲੇ ਸਰਕਾਰ ਦੇ ਨਾਲ ਤੁਰਦੇ ਆ, ਕੀ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਇਹਦੇ ਸਬੰਧ ਦੇ ਵਿੱਚ ਜੀ ਸਾਡੇ ਇੱਥੇ ਬਲਾਕ ਪ੍ਰਧਾਨ ਸਰਦਾਰ ਸਰਜੀਤ ਸਿੰਘ ਜੀ ਗਰਚਾ, ਮੇਰੀ ਉਹਨਾਂ ਦੇ ਨਾਲ ਕਈ ਵਾਰੀ ਫੋਨ ਦੇ ਉੱਤੇ ਗੱਲਬਾਤ ਹੋਈ ਹੈ। ਪ੍ਰਧਾਨ ਜੀ, ਮਤਲਬ ਆਪਣਾ ਏਰੀਆ ਪੈਂਦਾ, ਆਪਾਂ ਸਾਰੇ ਇੱਕ ਪਿੰਡ ਦੇ ਰਹਿਣ ਵਾਲੇ ਆ, ਆਪਣਾ ਆਉਣ ਜਾਣ ਵਾਸਤੇ ਆਪਣਾ ਰਸਤਾ ਕੋਈ ਨਹੀਂ ਹੈਗਾ, ਵੀ ਤੁਸੀਂ ਸਰਕਾਰ ਦੇ ਨਾਲ ਗੱਲ ਕਰੋ ਵੀ ਇਹ ਜਿਹੜਾ ਕੰਮ ਆ ਵੀ ਇਹਨੂੰ ਤੁਰੰਤ ਬੰਦ ਕੀਤਾ ਜਾਵੇ, ਸਾਰੀ ਅਨਲੀਗਲ ਮਾਈਨਿੰਗ ਹੋ ਰਹੀ ਆ। ਉਹਨਾਂ ਨੇ ਵੀ ਮਤਲਬ ਕੋਈ ਗੱਲਬਾਤ ਨਹੀਂ ਕੀਤੀ ਹੈਗੀ, ਕੋਈ ਡਿਸੀਜਨ ਨਹੀਂ ਉਹਨਾਂ ਨੇ ਲਿਆ ਵੀ ਹਾਂ ਅਸੀਂ ਬੰਦ ਕਰਦੇ ਆ ਜਾਂ ਨਹੀਂ ਕਰਦੇ, ਜਾਂ ਮੈਂ ਮੰਤਰੀ ਸਾਹਿਬ ਨਾਲ ਗੱਲ ਕਰਦਾ, ਨਹੀਂ ਕਰਦੇ, ਕਿਉਂਕਿ ਸਾਰੇ ਹੀ ਕਾਣੇ ਆ ਜੀ।
ਹੂੰ
ਇਹ ਉਹ ਚੋ ਕਹਿੰਦੇ ਉਹ ਚੋ- ਆਪਣੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਸਾਰੇ ਹੀ ਰਲੇ ਹੋਏ ਆ, ਸਾਰੇ ਰਲ ਮਿਲ ਕੇ ਖਾਂਦੇ ਆ ਜੀ ਜੋ ਵੀ ਹੈਗਾ ਜੀ। ਹਾਂਜੀ।
ਠੀਕ ਹੈ।